ਬੜੇ ਔਖੇ ਹਾਲਾਤਾਂ 'ਚ ਤੁਸੀਂ ਆਪਦੇ ਬੱਚਿਆਂ ਨੂੰ ਪਾਲਿਆ ਹੋਊਗਾ ਤੇ ਮੈਨੂੰ ਯਕੀਨ ਹੈ ਕਿ ਬੜੇ ਔਖੇ ਹਾਲਾਤਾਂ 'ਚੋਂ ਨਿਕਲ ਕੇ ਅੱਜ ਬੱਚੇ ਬੜੀ ਉੱਚੀਆਂ ਮੰਜ਼ਿਲਾਂ ਤੱਕ ਪਹੁੰਚੇ ਨੇ, ਬਹੁਤ ਖੁਸ਼ੀ ਹੋਈ ਹੋਊਗੀ। ਜਿੰਨਾ ਮੈਂ ਅੱਜ ਸਾਰੇ ਪੇਰੈਂਟਸ ਦਾ ਧੰਨਵਾਦ ਕਰਾਂ, ਓਨਾ ਘੱਟ ਹੈ, ਕਿਉਂਕਿ ਬੱਚਾ ਮਿਹਨਤ ਜ਼ਰੂਰ ਕਰਦਾ ਹੈ, ਹਾਰਡ ਵਰਕ ਅਸੀਂ ਕਹਿੰਦੇ ਹਾਂ ਬੱਚੇ ਦਾ ਬਹੁਤ ਜ਼ਿਆਦਾ ਹੈ, ਪਰ ਓਨਾ ਹੀ ਹਾਰਡ ਵਰਕ ਮੈਨੂੰ ਲੱਗਦਾ ਇੱਕ ਪੇਰੈਂਟ ਦਾ ਹੁੰਦਾ ਆਪਦੇ ਬੱਚੇ ਨੂੰ ਇੱਥੋਂ ਤੱਕ ਮੰਜ਼ਿਲ ਤੱਕ ਲੈ ਕੇ ਆਉਣ ਦਾ। ਬੱਚਿਆਂ ਦੀ ਮੰਜ਼ਿਲ ਜਿੱਥੇ ਤੱਕ ਵੀ ਬੱਚਾ ਪਹੁੰਚ ਜਾਏ, ਮੈਨੂੰ ਲੱਗਦਾ ਪੇਰੈਂਟਸ ਨੂੰ ਹਮੇਸ਼ਾ ਹੀ ਲੱਗਦਾ ਕਿ ਘੱਟ ਹੈ। ਬਾਰ੍ਹਵੀਂ ਤੱਕ ਦੀ ਐਜੂਕੇਸ਼ਨ ਮੇਨ ਐਜੂਕੇਸ਼ਨ ਹੁੰਦੀ ਹੈ, ਜਿੱਥੇ ਬੱਚੇ ਦਾ ਬੇਸ ਬਣਦਾ ਹੈ। ਤੁਹਾਡੀ ਐਡਮਿਸ਼ਨਸ ਵਧੀਆ ਆਈ I T ਕਈਆਂ ਨੇ ਕਰੈਕ ਕੀਤੇ ਆ, ਜੇ ਈ ਤੁਸੀਂ ਮੇਨ ਐਡਵਾਂਸ ਸਾਰੇ ਕਰੈਕ ਕੀਤੇ ਆ, ਪਰ ਇਹ ਤੋਂ ਅਗਲੀ ਮੰਜ਼ਿਲ ਸਰ ਕਰਨਾ ਤੁਹਾਡੇ ਆਪਣੇ ਬਲਬੂਤੇ 'ਤੇ ਹੈ। ਤੁਸੀਂ ਅੱਗੇ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਹੋ, ਕਿੱਥੇ ਜਾਣਾ ਚਾਹੁੰਦੇ ਹੋ। ਸਰਕਾਰ ਹਮੇਸ਼ਾ ਮੈਨੂੰ ਲੱਗਦਾ ਪਹਿਲੀ ਸਰਕਾਰ ਹੈ, ਜਿੰਨਾ ਵੀ ਅੱਜ ਮੈਂ ਤੁਹਾਡੇ ਬੱਚਿਆਂ ਦਾ ਸੁਣਿਆ, ਕਈ ਵਾਰੀ ਆਪ ਵੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਤੁਹਾਡੀਆਂ ਗੱਲਾਂ ਸੁਣ ਕੇ ਕਿ ਇੰਨੇ ਹਾਲਾਤ ਔਖਿਆਂ ਚੋਂ ਨਿਕਲ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ।
ਮੈਨੂੰ ਤਾਂ ਠੰਡ ਲੱਗੇਗੀ ਜੇ ਲੇਟ ਨਹੀਂ ਚਲਾਇਆ ਤਾਂ ਬੰਦ ਕਰ ਦੇ।
ਮੈਂ ਤੁਹਾਨੂੰ ਅੱਗੇ ਵੀ ਇਹੀ ਬੇਨਤੀ ਕਰਦੀ ਹਾਂ ਕਿ ਆਪਦੇ ਜਿਹੜੀ ਅੰਦਰ ਦੀ ਅੱਗ ਹੈ, ਜਿਵੇਂ ਇੱਕ ਕੁੜੀ ਕਹਿ ਰਹੀ ਸੀ ਕਿ ਮੇਰੇ ਸੁਪਨੇ ਦਿਨ ਬ ਦਿਨ ਵੱਡੇ ਹੀ ਹੋ ਹੋ ਰਹੇ ਨੇ। ਕੁੜੀਆਂ ਦੇ ਸੁਪਨੇ ਅਕਸਰ ਹੀ ਬਹੁਤ ਵੱਡੇ ਹੁੰਦੇ ਨੇ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਇਹ ਸੁਪਨਿਆਂ ਨੂੰ ਮਰਨ ਨਾ ਦਿਓ, ਇਹਨਾਂ ਨੂੰ ਆਪਣੇ ਅੰਦਰ ਜੀਵਤ ਰੱਖਿਓ, ਹੋਰ ਉੱਚੀਆਂ ਮੰਜ਼ਿਲਾਂ ਨੂੰ ਸਰ ਕਰਿਓ। ਸਰਕਾਰ ਕਰੋੜਾਂ ਰੁਪਈਆ ਖਰਚ ਕਰਦੀ ਹੈ ਕਿ ਸਾਡੇ ਬੱਚੇ, ਪੰਜਾਬ ਦੇ ਬੱਚੇ ਉਹ ਜਿਹੜੇ ਉਹ ਵੱਡੇ ਅਹੁਦਿਆਂ 'ਤੇ ਪਹੁੰਚਣ, ਜਿੱਥੇ ਦੇਸ਼ ਦੇ ਹੋਰ ਬੱਚੇ ਵੱਡੇ ਵੱਡੇ ਐਡਵਾਂਸ ਮੇਨ ਵਰਗੇ ਐਗਜ਼ਾਮ ਕਲੀਅਰ ਕਰਦੇ ਨੇ, ਸਾਡੇ ਪੰਜਾ- ਪੰਜਾਬ ਦੇ ਬੱਚੇ ਵੀ ਉਹ ਐਡਵਾਂਸ ਕਲੀਅਰ ਕਰਨ, ਮੇਨ ਕਲੀਅਰ ਕਰਨ। ਸੋ ਅੱਜ ਜਦੋਂ ਤੁਹਾਡੇ ਵਰਗੇ ਬੱਚੇ ਕਲੀਅਰ ਕਰਦੇ ਨੇ ਉਹ ਐਗਜ਼ਾਮ, ਤੇ ਸਰਕਾਰ ਨੂੰ ਵੀ ਇੱਕ ਹੌਸਲਾ ਜਿਹਾ ਮਿਲਦਾ ਹੋਊਗਾ ਮੈਨੂੰ ਲੱਗਦਾ ਕਿ ਜਿਹੜਾ ਉਹ ਇਨਵੈਸਟਮੈਂਟ ਕਰ ਰਹੀ ਹੈ ਬੱਚਿਆਂ ਤੇ ਪੜ੍ਹਾਈਆਂ ਤੇ, ਇੰਨਾ ਖਰਚਾ ਕਰ ਰਹੇ ਨੇ, ਉਹਦਾ ਤੁਸੀਂ ਫਲ ਹੈ ਜਿਹੜਾ ਉਹ ਇੱਕ ਰੂਪ 'ਚ ਸਰਕਾਰ ਨੂੰ ਦੇ ਰਹੇ ਹੋ ਤੇ ਹੋਰ ਬੱਚਿਆਂ ਨੂੰ ਬਹੁਤ ਪ੍ਰੇਰਿਤ ਕਰ ਰਹੇ ਹੋ ਕਿ ਉਹ ਵੀ ਅੱਗੋਂ ਪੜ੍ਹਨ ਲਿਖਣ।
ਭਾਂਡੇ ਮਾਂਜਣੇ ਆ ਜਾ। ਮੰਮਾ ਨੇ ਨਿੰਬੂ ਪਾਣੀ। ਮੈਂ ਨੀ ਪੀਣਾ। ਨਹੀਂ ਕਿਹਾ ਮੇਰੇ ਕੋਲ।
ਤੁਹਾਨੂੰ ਦੇਖ ਕੇ ਬਹੁਤ ਸਾਰੇ ਬੱਚਿਆਂ 'ਚ ਚੰਗਾਰੀ ਉੱਠੂਗੀ ਕਿ ਉਹ ਵੀ ਇਹੋ ਜਿਹੇ ਐਗਜ਼ਾਮ ਕਲੀਅਰ ਕਰਨ।
ਮੈਂ ਕੁਛ ਨੀ ਲੈਣਾ।
ਤੇ ਜਿਹੜੇ ਵੀ ਪੇਰੈਂਟਸ ਅੱਜ ਆਏ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, because ਇੱਕ ਪੇਰੈਂਟ ਹੀ ਹੁੰਦਾ ਜੋ ਬੱਚੇ ਨੂੰ ਪੁਸ਼ ਕਰਦਾ ਕਿ ਪੜ੍ਹਨਾ ਲਿਖਣਾ ਚਾਹੀਦਾ। ਹਰੇਕ ਬੱਚੇ ਦਾ ਦਿਲ ਕਰਦਾ ਇਹ ਇਹ ਏਜ ਇਹੋ ਜਿਹੀ ਹੈ ਕਿ ਉਹ ਇੰਜੋਏ ਕਰੇ, ਉਹ ਘੁੰਮੇ ਫਿਰੇ, ਆਪਦੇ ਦੋਸਤਾਂ ਮਿੱਤਰਾਂ 'ਚ ਬੈਠੇ, ਬਟ ਜੇ ਪੇਰੈਂਟ ਦਾ ਸਾਥ ਨਾ ਹੋਵੇ ਤੇ ਉਹ ਬੱਚਾ ਕਦੇ ਵੀ ਐਗਜ਼ਾਮ ਕਲੀਅਰ ਨਹੀਂ ਕਰ ਸਕਦਾ। ਮੇਨਲੀ ਟੀਚਰਸ ਦਾ ਬਹੁਤ ਧੰਨਵਾਦ ਮੈਂ ਅੱਜ ਕਰਦੀ ਹਾਂ, ਜਿਹੜੇ ਇੰਨੇ ਬੱਚਿਆਂ ਤੇ ਮਿਹਨਤ ਕੀਤੀ ਤੇ ਬੱਚਿਆਂ ਨੂੰ ਅੱਜ ਇਸ ਮੰਜ਼ਿਲ ਤੱਕ ਖੜਾ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਡੇ ਵਿਹੜੇ 'ਚ ਪੈਰ ਪਾਏ ਨੇ, ਤੁਸੀਂ ਸਾਡੇ ਸਾਡੇ ਘਰ ਪਹੁੰਚੇ ਹੋ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਤਿਗਣੀਆਂ ਹੋ ਜਾਂਦੀਆਂ ਨੇ। ਅੱਜ ਤੁਸੀਂ ਸਾਡੇ ਨਾਲ ਖੁਸ਼ੀਆਂ ਵੰਡ ਰਹੇ ਹੋ, ਸਾਨੂੰ ਆਪ ਬਹੁਤ ਚਾਅ ਚੜ੍ਹਿਆ ਹੋਇਆ, ਸਾਨੂੰ ਸਮਝ ਨਹੀਂ ਆ ਰਿਹਾ ਤੁਹਾਡਾ ਕਿਵੇਂ ਸਵਾਗਤ ਕਰੀਏ। ਜਿੰਨਾ ਵੀ ਤੁਸੀਂ ਮਤਲਬ ਸੀ ਐਮ ਸਾਹਿਬ ਨੂੰ ਵੀ ਤੁਸੀਂ ਕਿਹਾ ਵੀ ਬਹੁਤ ਚਾਅ 'ਚ ਹੋ, ਓਨੇ ਹੀ ਚਾਅ 'ਚ ਅਸੀਂ ਹਾਂ।
ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਬੜੇ ਆਮ ਘਰਾਂ ਦੇ ਬੱਚੇ ਹੋ, ਬੜੇ ਪਿੰਡਾਂ 'ਚ ਸਾਰੇ, ਮੈਨੂੰ ਲੱਗਦਾ ਮੋਸਟ ਆਫ the students ਜਿਹੜੇ ਆਏ ਨੇ ਉਹ ਸਾਰੇ ਪਿੰਡਾਂ ਦੇ ਸਟੂਡੈਂਟਸ ਨੇ, ਤੇ ਪਿੰਡਾਂ 'ਚ ਰਹਿ ਕੇ ਇਹੋ ਜਿਹੇ ਐਗਜ਼ਾਮ ਕਲੀਅਰ ਕਰਨਾ ਕਿਸੇ ਦਾ ਸੁਪਨਾ ਵੀ ਨਹੀਂ ਹੋ ਸਕਦਾ। ਕੋਈ ਇੰਨੀ ਵੱਡੀ ਚੀਜ਼ ਤੇ ਸਰ ਕਰ ਲੈਣੀ ਕੋਈ ਆਮ ਗੱਲ ਨਹੀਂ ਹੈਗੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਸਪੈਸ਼ਲੀ ਮੁੱਖ ਮੰਤਰੀ ਸਾਹਿਬ ਦਾ, ਹਰਜੋਤ ਬੈਂਸ ਜੀ ਦਾ ਤੇ ਸਾਰੇ ਸੈਕਟਰੀਜ਼ ਦਾ ਧੰਨਵਾਦ ਕਰਦੀ ਹਾਂ ਕਿ ਬੱਚਿਆਂ 'ਚ ਜਿਹੜਾ ਤੁਸੀਂ ਹੌਸਲਾ ਪੈਦਾ ਕਰ ਰਹੇ ਹੋ, ਇੱਦਾਂ ਹੀ ਬੱਚੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕਰਦੇ ਰਹਿਣ, ਸਪੈਸ਼ਲੀ ਧੀਆਂ, ਕਿਉਂਕਿ ਇੱਕ ਬੇਟੀ ਕਹਿ ਰਹੀ ਸੀ ਕਿ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਪਰ ਮੈਨੂੰ ਲੱਗਦਾ ਅੱਜ ਕੱਲ੍ਹ ਦਾ ਦੌਰ ਕੁੜੀਆਂ ਦਾ ਦੌਰ ਹੈ। ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ। ਮੁੰਡਿਆਂ ਨਾਲੋਂ ਜ਼ਿਆਦਾ ਅਸੀਂ ਪੜ੍ਹਨ ਲਿਖਣ 'ਚ, ਅਸੀਂ ਕੋਈ ਵੀ ਜੌਬ ਸੀਕ ਕਰਨੀ ਹੋਏ, ਅਸੀਂ ਅੱਗੇ ਹੁੰਦੇ ਹਾਂ। ਸੋ ਕੁੜੀਆਂ ਮੁੰਡੇ ਸਭ ਇੱਕ ਬਰਾਬਰ ਨੇ, ਸਾਰੇ ਬੱਚੇ ਨੇ, ਸਾਰੇ ਰੱਬ ਦਾ ਰੂਪ ਨੇ। ਤੁਸੀਂ ਪੜ੍ਹੋ ਲਿਖੋ, ਮੰਜ਼ਿਲਾਂ ਹਾਸਲ ਕਰੋ। ਸਾਨੂੰ ਅਸੀਂ ਤੁਹਾਡੇ ਮਾਪਿਆਂ ਵਾਂਗ ਸਾਨੂੰ ਖੁਸ਼ੀ ਮਹਿਸੂਸ ਹੋਏਗੀ ਜਿੰਨੀ ਵੀ ਤੁਸੀਂ ਉਚਾਈਆਂ ਤੇ ਜਾਓਗੇ। ਸਭ ਤੋਂ ਪਹਿਲਾਂ।